ਹੈਲੋ ਫੈਮਿਲੀ, ਸਤਿ ਸ੍ਰੀ ਅਕਾਲ। ਅੱਜ ਅਸੀਂ ਆਪਣਾ ਵਲੋਗ ਬਣਾਵਾਂਗੇ ਮੇਥੀ ਵਾਲੇ ਪਰੌਂਠੇ। ਆ ਵੇਖੋ, ਸਭ ਤੋਂ ਪਹਿਲਾਂ ਅਸੀਂ ਆਪਣੇ ਆਟੇ ਦੇ ਵਿੱਚ ਲੋੜ ਅਨੁਸਾਰ ਨਮਕ ਪਾ ਲਵਾਂਗੇ, ਜਿੰਨੀ ਕਿ ਸਾਨੂੰ ਜ਼ਰੂਰਤ ਹੈ ਉਸੇ ਹਿਸਾਬ ਨਾਲ ਅਸੀਂ ਨਮਕ ਪਾ ਲਿੱਤਾ। ਫਿਰ ਅਸੀਂ ਆਪਣਾ ਪਾ ਲਵਾਂਗੇ ਮੇਥੀ ਕੱਟੀ ਹੋਈ। ਇਹ ਦੇਖੋ, ਅਸੀਂ ਸਾਰੇ ਆਟੇ 'ਚ ਮੇਥੀ ਪਾ ਲਈ ਹੈ। ਬਹੁਤ ਵਧੀਆ ਪਰਾਂਠੇ ਬਣਦੇ ਨੇ, ਬਹੁਤ ਮਜ਼ਾ ਆਉਂਦਾ ਖਾਣ ਦਾ। ਇੱਕ ਵਾਰੀ ਬਣਾਓ ਤੇ ਬਣਾ ਕੇ ਖਾ ਕੇ ਦੇਖਿਓ ਕਿੰਨਾ ਵਧੀਆ ਲੱਗਦਾ ਹੈ। ਇਹ ਸਾਡੀਆਂ ਹਰੀਆਂ ਮਿਰਚਾਂ, ਅਸੀਂ ਸਭ ਕੁਝ ਪਾਵਾਂਗੇ। ਆ ਸਾਡੇ ਪਿਆਜ਼ ਜਿਹੜੇ ਅਸੀਂ ਬਰੀਕ ਬਰੀਕ ਕੱਟ ਕੇ ਰੱਖੇ ਨੇ। ਇਹ ਰਿਹਾ ਸਾਡਾ ਅਦਰਕ, ਲੰਬਾ ਲੰਬਾ ਕੱਟ ਕੇ ਪਾਇਆ ਹੈ। ਇਹ ਸਾਡਾ ਰਿਹਾ ਹਰਿਆ ਧਨੀਆ। ਇਹ ਅਸੀਂ ਸਭ ਕੁਝ ਮਿਲਾ ਕੇ ਬਹੁਤ ਹੀ ਸਵਾਦ ਤੇ ਬਹੁਤ ਹੀ ਟੇਸਟੀ ਰੋਟੀਆਂ ਬਣਾਉਣੀਆਂ, ਜਿਹਦੇ ਨਾਲ ਮਜ਼ਾ ਆ ਜਾਂਦਾ ਖਾਣ ਦਾ ਪਰੌਂਠੀਆਂ। ਤੁਸੀਂ ਵੀ ਇੱਕ ਵਾਰੀ ਬਣਾਇਓ ਤੇ ਬਣਾ ਕੇ ਜ਼ਰੂਰ ਖਾਇਓ, ਬਹੁਤ ਹੀ ਚੰਗਾ ਲੱਗਦਾ, ਬਹੁਤ ਹੀ ਵਧੀਆ ਲੱਗਦਾ। ਇਹ ਸਾਡਾ ਧਨੀਆ ਜਿਹੜਾ ਅਸੀਂ ਆਟੇ ਦੇ ਵਿੱਚ ਮਿਕਸ ਕਰਾਂਗੇ ਤੇ ਖਾਵਾਂਗੇ, ਬਹੁਤ ਵਧੀਆ ਰੋਟੀ ਲੱਗਦੀ ਹੈ। ਇਹਦੇ ਨਾਲ ਹੋਰ ਵੀ ਟੇਸਟ ਵੱਧ ਜਾਂਦਾ ਹੈ। ਤੇ ਤੁਸੀਂ ਵੀ ਇਸੇ ਤਰੀਕੇ ਬਣਾਣੀ ਹੈ ਤੇ ਖਾਣੀ ਹੈ। ਸਭ ਤੋਂ ਪਹਿਲਾਂ ਅਸੀਂ ਇਹ ਸਭ ਕੁਝ ਮਿਕਸ ਕਰ ਲਾਂਗੇ। ਇਹ ਦੇਖੋ, ਅਸੀਂ ਆਪਣੀ ਮੇਥੀ ਮਿਕਸ ਕਰ ਲਈ, ਨਮਕ ਵਗੈਰਾ ਹਰ ਇੱਕ ਚੀਜ਼ ਅਸੀਂ ਮਿਕਸ ਕਰ ਲਿੱਤੀ ਹੈ। ਪਰੌਂਠੇ ਬਣਾਵਾਂਗੇ ਤੇ ਖਾਵਾਂਗੇ, ਬਹੁਤ ਚੰਗਾ ਲੱਗਦਾ। ਇਹਦੇ ਵਿੱਚ ਥੋੜਾ ਜਿਹਾ ਅਸੀਂ ਪਾ ਲਾਂਗੇ ਆਪਣਾ ਘਿਓ ਪਾ ਲਓ ਚਾਹੇ ਤੇਲ ਪਾ ਲਓ, ਅਸੀਂ ਤੇਲ ਪਾਵਾਂਗੇ। ਆਹ ਦੇਖੋ, ਇਹਦੇ ਨਾਲ ਥੋੜੇ ਪਰੌਂਠੇ ਕ੍ਰਿਸਪੀ ਬਣ ਜਾਂਦੇ ਨੇ। ਅਸੀਂ ਸਾਰੇ ਆਟੇ 'ਚ ਮਿਕਸ ਕਰ ਲਾਂਗੇ। ਬਹੁਤ ਵਧੀਆ ਲੱਗਦਾ ਪਰਾਂਠਾ, ਇੱਕ ਵਾਰੀ ਬਣਾ ਕੇ ਜ਼ਰੂਰ ਖਾ ਕੇ ਦੇਖਿਓ ਮੇਥੀ ਵਾਲੇ ਪਰਾਂਠੇ। ਅਸੀਂ ਇਹ ਸਾਰੇ ਆਟੇ 'ਚ ਮਿਕਸ ਕਰ ਲਿੱਤਾ। ਦੇਖੋ, ਇਸ ਤਰੀਕੇ ਤੁਸੀਂ ਮਿਕਸ ਕਰ ਲੈਣਾ। ਇਹ ਸਾਡੇ ਆਟੇ 'ਚ ਮਿਕਸ ਹੋ ਗਿਆ। ਹੁਣ ਅਸੀਂ ਥੋੜਾ ਥੋੜਾ ਪਾਣੀ ਪਾਵਾਂਗੇ ਤੇ ਆਪਣਾ ਆਟਾ ਗੁੰਦ ਲਵਾਂਗੇ। ਇਹ ਦੇਖੋ, ਇਸ ਤਰੀਕੇ ਤੁਸੀਂ ਆਪਣਾ ਮਿਕਸ ਕਰ ਲਿਓ ਆਟਾ। ਬਹੁਤਾ ਪਤਲਾ ਨਹੀਂ ਗੁੰਨਣਾ।
ਬਹੁਤ ਵਧੀਆ ਪਰਾਂਠੇ ਲੱਗਦੇ ਨੇ, ਬਹੁਤ ਮਜ਼ਾ ਆਉਂਦਾ ਖਾਣ ਦਾ। ਬਣਾਇਓ ਤੇ ਇੱਕ ਵਾਰ ਜ਼ਰੂਰ ਖਾਇਓ ਤੇ ਖਾ ਕੇ ਮੈਨੂੰ ਦੱਸਿਓ ਵੀ ਤੁਹਾਨੂੰ ਪਰਾਂਠਿਆਂ ਦਾ ਟੇਸਟ ਕਿੱਦਾਂ ਦਾ ਲੱਗਾ। ਆ ਦੇਖੋ, ਦੀਦੀ ਮੇਥੀ ਵਿੱਚ ਆ ਰਹੀ ਹੈ। ਬਹੁਤ ਵਧੀਆ ਲੱਗਦਾ ਪਰਾਂਠਾ, ਇੱਕ ਵਾਰੀ ਜ਼ਰੂਰ ਬਣਾਇਓ। ਮੇਥੀ ਦੇ ਪਰਾਂਠੇ ਬਹੁਤ ਹੀ ਟੇਸਟੀ ਲੱਗਦੇ ਨੇ। ਆ ਦੇਖੋ, ਆਟਾ ਸਾਡਾ ਗੁੱਝ ਚੁੱਕਾ ਹੈ, ਬਹੁਤ ਵਧੀਆ ਹੋ ਚੁੱਕਾ ਹੈ। ਦੇਖੋ ਕਿੰਨਾ ਵਧੀਆ ਤਰੀਕੇ ਹੋ ਗਿਆ। ਇਹ ਦੇਖੋ, ਬਹੁਤ ਵਧੀਆ ਗੁੱਝ ਚੁੱਕਾ ਹੈ। ਇਹਨੂੰ ਅਸੀਂ ਹੁਣ ਰੱਖ ਲਵਾਂਗੇ ਆਪਣਾ ਪਤੀਲੀ 'ਚ ਪਾ ਕੇ ਤੇ ਫਿਰ ਅਸੀਂ ਬਣਾਵਾਂਗੇ ਇਹਦੀਆਂ ਪਰਾਂਠੀਆਂ ਬਣਾਵਾਂਗੇ ਤੇ ਤੁਹਾਨੂੰ ਦਿਖਾਵਾਂਗੇ। ਆ ਦੇਖੋ, ਇਹ ਗੁੰਨ ਲਿੱਤਾ ਹੈ ਅਸੀਂ ਮੇਥੀ ਵਾਲਾ ਆਟਾ ਤੇ ਕੱਲ ਬਣਾ ਸਵੇਰ ਹੁਣੇ ਬਣਾਵਾਂਗੇ ਥੋੜੀ ਦੇਰ ਠਹਿਰ ਕੇ ਮੇਥੀ ਦੇ ਪਰਾਂਠੇ। ਆ ਵੇਖੋ ਜੀ, ਚਾਹ ਅਸੀਂ ਧਰ ਦਿੱਤੀ ਹੈ, ਲੌਂਗ, ਇਲਾਚੀ, ਅਦਰਕ ਪਾ ਕੇ ਧਰ ਦਿੱਤੀ ਹੈ। ਘਿਓ ਅਸੀਂ ਆਪਣਾ ਵੇਖੋ ਗਰਮ ਕਰਕੇ ਰੱਖ ਲਿੱਤਾ ਹੈ, ਜਿਹੜਾ ਅਸੀਂ ਮੇਥੀ ਵਾਲੀ ਪਰਾਂਠੀਆਂ ਤੇ ਲਗਾਉਣਾ ਹੈ ਤੇ ਬਹੁਤ ਹੀ ਵਧੀਆ ਪਰਾਂਠੀਆਂ ਬਣਾਉਣੀਆਂ ਹੈ। ਪਰੌਂਠੀਆਂ ਬਣਾਵਾਂਗੇ ਤੇ ਖਾਵਾਂਗੇ। ਚੀਨੀ ਚੁੰਨੀ ਪਾ ਲਿੱਤੀ ਹੈ। ਹੁਣ ਜਦ ਤੱਕ ਸਾਡੀ ਚਾਹ ਨਹੀਂ ਚੰਗੀ ਤਰ੍ਹਾਂ ਰਿੱਝ ਜਾਂਦੀ, ਤਦ ਤੱਕ ਅਸੀਂ ਪਰੌਂਠੀ ਚਾਹ ਤੋਂ ਬਗੈਰ ਨਹੀਂ ਖਾ ਸਕਦੇ। ਚਾਹ ਬਣਾਵਾਂਗੇ ਤੇ ਇਹਦੇ ਨਾਲ ਹੀ ਖਾਵਾਂਗੇ। ਚਾਹ ਹੁਣ ਦੀ ਬਣਨ ਦੀ ਪੂਰੀ ਤਿਆਰੀ ਹੋ ਰਹੀ ਹੈ ਤੇ ਹੁਣ ਅਸੀਂ ਆਪਣਾ ਇੱਕ ਪਾਸੇ ਦੂਸਰਾ ਗੈਸ ਵੀ ਲਗਾ ਲਾਂਗੇ, ਜਿੱਧਰ ਅਸੀਂ ਚਾਹ ਆਪਣੀ ਧਰ ਲਵਾਂਗੇ ਤੇ ਇੱਕ ਪਾਸੇ ਅਸੀਂ ਆਪਣਾ ਤਵਾ ਧਰ ਲਾਂਗੇ, ਜਿਹਦੇ ਨਾਲ ਅਸੀਂ ਆਪਣੀ ਮੇਥੀ ਦੀ ਪਰੌਂਠੀ ਬਣਾ ਸਕੀਏ। ਵੇਖੋ ਜੀ, ਤਵਾ ਅਸੀਂ ਧਰ ਲਿੱਤਾ।
ਮਮਾ, ਮੈਂ ਰੋਟੀ ਖਾ
ਇਹ ਸਾਡਾ ਧੂੜਾ।
ਤੇ ਆ ਰਿਹਾ ਸਾਡਾ ਮੇਥੀ ਵਾਲਾ ਆਟਾ। ਹੁਣ ਅਸੀਂ ਬਣਾਵਾਂਗੇ ਮੇਥੀ ਦਾ ਪਰਾਂਠਾ ਬਹੁਤ ਹੀ ਵਧੀਆ ਤੇ ਬਹੁਤ ਹੀ ਵਧੀਆ ਤਰੀਕੇ। ਆਓ ਬਣਾਈਏ ਤੇ ਖਾਈਏ। ਹੁਣ ਸਭ ਤੋਂ ਪਹਿਲਾਂ ਅਸੀਂ ਆਪਣੇ ਚਾਹ 'ਚ ਪੱਤੀ ਪਾਵਾਂਗੇ, ਜਿਹਦੇ ਨਾਲ ਸਾਡੀ ਚਾਹ ਬਹੁਤ ਵਧੀਆ ਬਣ ਸਕੇ। ਚਾਹ ਪੱਤੀ ਪਾਤੀ, ਚਾਹ ਰਿੱਝ ਰਹੀ ਹੈ। ਹੁਣ ਅਸੀਂ ਚਾਹ 'ਚ ਦੁੱਧ ਪਾ ਦਾਂਗੇ। ਚਾਹ ਬਹੁਤ ਵਧੀਆ ਗੜਕ ਰਹੀ ਹੈ, ਦੇਖੋ ਤੁਸੀਂ, ਪਾਣੀ ਰਿੱਝ ਰਿਹਾ। ਹੁਣ ਅਸੀਂ ਦੁੱਧ ਪਾ ਦੇਵਾਂਗੇ। ਇਹ ਪੈ ਗਿਆ ਸਾਡਾ ਦੁੱਧ। ਹੁਣ ਅਸੀਂ ਚਾਹ ਨੂੰ ਰਿੰਨਣ ਦਵਾਂਗੇ। ਇਹ ਪਰੌਂਠੀ ਸਾਡੀ ਬਣਨ ਲੱਗੀ ਹੈ। ਬਹੁਤ ਵਧੀਆ ਤਰੀਕੇ ਬਣਾਵਾਂਗੇ, ਬਣਾਵਾਂਗੇ ਤੇ ਤੁਹਾਨੂੰ ਖਵਾਵਾਂਗੇ।
ਪੰਜ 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 ਸਾਲ ਹੋ ਗਏ।
ਇਹ ਦੇਖੋ ਜੀ, ਪਰਾਂਠੀ ਸਾਡੀ।
ਉਹ ਹੈ ਫੇਰ ਉਹੀ ਗੱਲ, ਫਿਰ ਬਾਰ ਬਾਰ ਜੇ
ਹੁਣ ਅਸੀਂ ਚਾਹ ਬਣਾ ਚੁੱਕੇ ਹਾਂ, ਪਰੌਂਠੀ ਤੇ ਘਿਓ ਲਗਾਵਾਂਗੇ। ਬਹੁਤ ਵਧੀਆ ਤਰੀਕੇ ਨਾਲ ਬਣਾਵਾਂਗੇ। ਦੇਖੋ ਤੁਸੀਂ, ਬਹੁਤ ਵਧੀਆ ਲੱਗਦੀ ਹੈ, ਬਹੁਤ ਮਜ਼ਾ ਆਉਂਦਾ ਖਾਣ ਦਾ। ਇਹ ਸਾਡੀ ਪਰੌਂਠੀ ਬਣ ਰਹੀ ਹੈ, ਮੇਥੀ ਵਾਲੀ ਪਰਾਂਠੀ। ਦੇਖੋ ਕਿਸ ਤਰ੍ਹਾਂ ਕ੍ਰਿਸਮਸੀ ਹੋਈ ਹੈ, ਵੇਖੋ, ਦੇਖੋ ਤੁਸੀਂ, ਬਹੁਤ ਵਧੀਆ ਬਣੀ ਹੈ। ਹੁਣ ਅਸੀਂ ਇੱਥੇ ਪਾਵਾਂਗੇ ਥੋੜਾ ਜਿਹਾ ਦੇਸੀ ਘਿਓ, ਲਗਾ ਦਾਂਗੇ। ਇਹ ਰਹੀ ਸਾਡੀ ਪਰਾਂਠੀ ਮੇਥੀ ਵਾਲੀ, ਇਹ ਰਹੀ ਸਾਡੀ ਚਾਹ। ਆਓ ਤੇ ਆ ਕੇ ਖਾਓ। ਜੇ ਤੁਹਾਨੂੰ ਮੇਰੀ ਰੈਸਪੀ ਪਸੰਦ ਆਈ ਹੋਵੇ, ਮੈਨੂੰ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਬਾਏ।